ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਦੋਸਤੋ ਇਹ ਗਾਂ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ, ਤੇ ਇੱਕ ਦੋਸਤੋ ਮੱਝ ਹੈ ਵੀਰ ਦੇ ਕੋਲ, ਇਹ ਵੀ ਤਾਜ਼ੀ ਸੂਈ ਹੈ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਬਣਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਪਸ਼ੂ ਦੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲੋਂ ਪੁੱਛੀਏ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਵਧੀਆ ਵੀਰ, ਵਧੀਆ।
ਹਾਂਜੀ, ਵਧੀਆ ਜੀ।
ਵੀਰ ਆਪਣਾ ਐਡਰੈਸ ਬੋਲ ਦੀ ਮੈਨੂੰ।
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂਜੀ, ਠੀਕ ਹੈ।
ਹਾਂਜੀ।
ਤੇ ਵੀਰ ਫੋਨ ਨੰਬਰ ਤੇ ਨਾਮ ਵੀ ਆਪਣਾ ਬੋਲ ਦਿਓ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇੱਕ ਡਬਲ ਜ਼ੀਰੋ ਉਨਾਸੀ।
ਹਾਂਜੀ, ਉਨਾਸੀ।
ਠੀਕ ਹੈ ਜੀ। ਤੇ ਆਪਣੇ ਕੋਲ ਦੋ ਪਸ਼ੂ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਨਾਮ ਵੀਰ ਦੱਸ ਦੀ ਆਪਣੇ।
ਨਾਮ ਮੇਰਾ ਸਕੱਤਰ ਸਿੰਘ ਹੈ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਕਰਦੇ?
ਹਾਂਜੀ, ਵਪਾਰ ਦੇ, ਵਪਾਰ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਆਪਾਂ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ ਗਾਂ ਦੀ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਵੀਰ ਜੀ ਸੂਈ ਨੂੰ ਇਹਨੂੰ ਹੋ ਗਿਆ ਸੱਤ ਅੱਠ ਦਿਨ।
ਠੀਕ ਹੈ ਜੀ।
ਹਾਂਜੀ।
ਬੱਚਾ?
ਬੱਚਾ ਉਹ ਜੀ, ਬੱਚਾ ਮਗਰ।
ਬੱਚਾ ਦੋਸਤੋ ਇਹਨੇ ਬੱਚਾ ਦਿੱਤਾ ਜੀ। ਤੇ ਸੂਆ ਵੀਰ ਕਿੰਨਾ ਸੂਈ?
ਸੂਆ ਇਹਦਾ ਲਾ ਲਓ ਵੀ ਦੂਜਾ ਦੂਜਾ ਤੀਜਾ ਸੂਆ ਹੋਊਗਾ ਜੀ।
ਠੀਕ ਹੈ ਜੀ।
ਉਹ ਤੇ ਦੂਜਾ ਆਂਦੇ, ਆਪਾਂ ਤੀਜਾ ਹੀ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਸੂਆ ਦੋਸਤੋ ਵੀ ਵੀਰ ਕਹਿੰਦਾ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੁਹਾਡੇ ਸਾਹਮਣੇ ਹੀ ਹੈ ਦੋਸਤੋ, ਤੁਸੀਂ ਆਪ ਨਿਰਖ ਪਰਖ ਕਰ ਲੈਣੀ ਹੈ। ਬਾਕੀ ਦੋਸਤੋ ਜਿਹੜਾ ਗਾਂ ਦਾ ਪ੍ਰਿੰਟ ਹੈ ਤੇ ਸ਼ਾਈਨਿੰਗ ਜਿਹੜੀ ਗਾਂ ਦੀ ਤੁਸੀਂ ਚੈੱਕ ਕਰ ਸਕਦੇ ਜੇ, ਪੂਰੀ ਫੁੱਲ ਬਰੀਡ ਹੈ। ਇਹ ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ ਜਿਹੜਾ ਹੋਣਾ ਵੀਰ ਜੀ ਪੰਦਰਾਂ ਕਿਲੋ ਆ।
ਪੰਦਰਾਂ ਕਿਲੋ ਤਿਆਰ।
ਹਾਂਜੀ।
ਕੋਈ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਕਰ।
ਤਿਆਰ। ਦੋ ਭਾਵੇਂ ਤਿੰਨ ਟਾਈਮ ਚੋਵੇ। ਹਾਂ, ਜੇ ਵੀਰ ਨੇ ਇੱਥੇ ਰਹਿਣ ਬਹਿਣ ਨਾ, ਕੋਈ ਨੇ ਦੂਰੋਂ ਆਉਣਾ, ਉਹ ਵੀ ਆਪਾਂ ਇੱਥੇ ਰੱਖਾਂਗੇ, ਚਵਾਈ ਕਰੇ ਆਪਦੀ।
ਠੀਕ ਹੈ ਜੀ। ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਤੇ ਤੋਰੀ ਵੀਰ ਨੂੰ ਕੱਢੀ ਬਾਹਰ। ਕੱਦ ਕਾਠ ਦੋਸਤੋ ਗਾਂ ਦਾ ਤੁਸੀਂ ਚੈੱਕ ਕਰ ਸਕਦੇ, ਗਰਮੀ ਦਾ ਮੌਸਮ ਹੈ ਤੇ ਵੀਰ ਦੇ ਕੋਲ ਥੋੜੀ ਜਿਹੀ ਪੱਠਿਆਂ ਪੁੱਠਿਆਂ ਦੀ ਸ਼ਾਰਟੇਜ ਕਰਕੇ ਗਾਂ ਥੋੜੀ ਜਿਹੀ ਮਤਲਬ ਦੁੱਧ ਤੋਂ ਘਟ ਗਈ ਹੈ, ਸਤਾਰਾਂ ਅਠਾਰਾਂ ਤੋਂ ਵਾਪਸ ਆਈ ਹੈ। ਬਾਕੀ ਦੋਸਤੋ ਜਿਹੜਾ ਗਾਂ ਦਾ ਕੱਦ ਕਾਠ ਹੈ ਤੁਸੀਂ ਆਪ ਚੈੱਕ ਕਰ ਸਕਦੇ, ਅੰਦਾਜ਼ਾ ਤੁਸੀਂ ਲਾ ਸਕਦੇ ਜੇ। ਦੋਸਤੋ ਪੂਰਾ ਫੁੱਲ ਕੱਦ ਕਾਠ ਹੈ, ਵਜਨਦਾਰ ਹੈ ਗਾਂ ਪੂਰੀ। ਚਾਰੇ ਥਾਂ ਦੋਸਤੋ ਵਿੱਥ ਦੇ ਵਿੱਚ ਲੱਗੇ ਆ, ਕੋਈ ਫੋੜ ਛਾਂਗ ਨਾਲ। ਆਹ ਦੋਸਤੋ ਕਰ ਲਓ ਚੈੱਕ ਗਾਂ ਦੀ ਦੋਸਤੋ ਲੈਂਥ ਕਰੋ ਚੈੱਕ ਜੀ।
ਕੋਈ ਦੋਸਤੋ ਚੰਗੀ ਵੀਰ ਸਾਂਭ ਵਾਲਾ ਲੈ ਗਿਆ ਤੇ ਦੁੱਧ ਦੋਸਤੋ ਇਹਨੇ ਬੜੇ ਮਜ਼ੇ ਦੇ ਨਾਲ ਜਿਹੜਾ ਵੀਹ ਬਾਈ ਕਿਲੋ ਚਵਾ ਦੇਣਾ, ਕਿਉਂਕਿ ਇਹੋ ਜਿਹੀ ਬਰੀਡ ਦੋਸਤੋ ਜਿਹੜੀ ਹੈ ਦੁੱਧ ਇਹ ਬੜੇ ਮਜ਼ੇ ਨਾਲ ਚਵਾ ਦਿੰਦੀ ਹੈ। ਕ੍ਰੋਸ ਅੰਗ ਹੈ ਦੋਸਤੋ ਥੋੜਾ ਜਿਹਾ ਰੱਖਦੀ ਨਾਲ ਸਾਹੀਵਾਲ ਦੇ, ਐਚ ਐਫ ਦੇ ਸਾਹੀਵਾਲ ਦੇ ਨਾਲ ਕ੍ਰੋਸ। ਬਾਕੀ ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਦੋਸਤੋ, ਹੱਥੀਂ ਚਵਾਈ, ਮੁੱਠੀ ਵਾਲਾ ਥਣ। ਕਿਸੇ ਵੀਰ ਨੇ ਹਾਂਜੀ ਮਸ਼ੀਨ ਤੇ ਕਿਸੇ ਵੀਰ ਨੇ ਚਵਾਈ ਕਰਨੀ ਤਾਂ ਵੀ ਦੋਸਤੋ ਚਵਾਈ ਬੜੀ ਵਧੀਆ ਹੋਣੀ ਹੈ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ। ਹਾਂਜੀ।
ਬਾਕੀ ਦੋਸਤੋ ਮੈਂ ਤੁਹਾਨੂੰ ਬਹਿਣੀ ਵਾਲੇ ਪਾਸੇ ਵਿਖਾਉਣਾ ਇੱਕ ਵਾਰੀ।
ਇਹਦੇ ਗਾਂ ਦੇ ਜੇ ਥੋੜੀ ਜਿਹੀ ਨਾ ਟੁੱਟ ਗਈ ਆਪਣੇ ਤੋਂ, ਜਿੱਦਣ ਗਾਂ ਲਿਆਂਦੀ ਉਦਣ ਲੁੱਸ ਲੁੱਸ ਕਰਦੀ, ਸਾਂਭ ਸੂਮ ਬੜੀ ਘੱਟ ਹੋਈ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਦੀ ਮਿਲਕ ਵੈਨ ਕਰ ਲਓ ਚੈੱਕ। ਥਣਾਂ ਦੀ ਜਿਹੜੀ ਸਪੇਸ ਹੈ ਆਪਸ ਵਿੱਚ ਕਾਫੀ ਹੈ ਤੇ ਦੋਸਤੋ ਜਿਹੜੀ ਨਾੜਾਂ ਲੱਗੀਆਂ ਹਵਾਨੇ ਦੇ ਬਰੀਕ ਬਰੀਕ ਬਹੁਤ ਜ਼ਿਆਦੀਆਂ ਜੀ। ਇਹਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਮੈਂ ਤੁਹਾਨੂੰ ਦੱਸਦਾ ਪੂਰੀ ਵਜਨਦਾਰ ਆ ਤੇ ਰਾਜੀ ਆ ਦੋਸਤੋ ਪੂਰੀ, ਜਿੰਨੀ ਵੀ ਕਿਸੇ ਵੀਰ ਨੇ ਸਾਂਭੀ ਹੈ ਸੋਹਣੀ ਸਾਂਭੀ ਹੈ। ਮੁੱਲ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਤੇ ਦੱਸਦੇ ਹਾਂ ਤੁਹਾਨੂੰ ਮੁੱਲ ਇਹਦਾ ਕੀ ਕਰਦਾ ਵੀਰ। ਅੱਛਾ ਬਾਈ ਜੀ, ਇਹਦਾ ਮੁੱਲ ਆਪਾਂ ਗਾਂ ਦਾ ਕੀ ਕਰਦੇ ਹਾਂ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, ਹਾਂ ਨਾ ਪੰਤਾਲੀ ਹਜ਼ਾਰ ਦੀ ਗਾਂ ਦੇਵਾਂਗੇ ਅੱਜ।
ਅੱਛਾ, ਪੰਤਾਲੀ ਹਜ਼ਾਰ।
ਹਾਂਜੀ।
ਠੀਕ ਹੈ ਜੀ, ਪੰਤਾਲੀ ਹਜ਼ਾਰ ਤੋਂ ਕੋਈ ਮਾਨਤਾਨ ਹੋ ਜਾਊਗਾ?
ਕੋਈ ਨਹੀਂ ਹੁਣ ਮਾਨਤਾਨ ਕੋਈ ਨਹੀਂ, ਕੋਈ ਵੀਰ ਭਰਾ ਹੋਊਗਾ ਕੋਈ ਕਰ ਦਾਂਗੇ ਹੋਰ ਪੰਜ ਸੱਤ ਸੌ ਹਜ਼ਾਰ।
ਠੀਕ ਹੈ, ਠੀਕ ਹੈ ਜੀ ਦੋਸਤੋ,
ਹਾਂਜੀ। ਤੇ ਗਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਆਪ ਚੋ ਕੇ ਲਿਆਂਦਾ ਸੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਕਿਉਂ ਵੀ ਗਾਂ ਦੀ ਸਾਂਭ ਨਹੀਂ ਹੋਈ ਮੇਰੇ ਤੋਂ ਵੰਡ, ਕਿਉਂਕਿ ਤੁਹਾਨੂੰ ਪਤਾ ਮਾਤੜ ਬੰਦਿਆਂ ਨੂੰ ਕਿਹੜਾ ਇੰਨਾ ਵੰਡ ਪੈਂਦਾ, ਸਾਂਭਾਂ ਇਹਨਾਂ ਦੀਆਂ ਜ਼ਿਆਦੀਆਂ ਏ।
ਠੀਕ ਹੈ, ਠੀਕ ਹੈ ਜੀ। ਹਾਂਜੀ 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 ਇਹ ਤੇ ਕਰਮਾਂ ਵਾਲੀ ਖੁਰਾਕ ਜਿੰਨੀ ਪਾਉਂਦੀ ਹੁੰਦੀ ਹੈ।
ਹਾਂ, ਖੁਰਾਕ ਇਹ ਮੰਗਦੀਆਂ ਏ।
ਹਾਂਜੀ ਹਾਂਜੀ ਤੇ ਬਾਕੀ ਦੋਸਤੋ ਜਿਹੜਾ ਕੱਦ ਕਾਠ ਹੈ ਗਾਂ ਦਾ ਤੁਸੀਂ ਚੈੱਕ ਕਰ ਲਓ।
ਹਾਂਜੀ। ਤੇ ਇੱਕ ਹੁਣ
ਫਾਰਮ ਵਾਲੀ ਗਾਂ ਵਾ ਦੋਸਤੋ, ਪੂਰੇ ਹੱਡਾਂ ਪੈਰਾਂ ਦੀ ਖੁੱਲੀ ਆ, ਕਰੋ ਚੈੱਕ ਇੱਕ ਵਾਰੀ ਦੋਸਤੋ। ਜਿਹੜੀਆਂ ਦੋਸਤੋ ਆਹ ਥਣ ਦੀ ਕੁਆਲਿਟੀ ਆ ਤੁਸੀਂ ਕਰ ਲਓ ਚੈੱਕ ਜੀ। ਨਾੜਾਂ ਦੋਸਤੋ ਕਰੋ ਚੈੱਕ, ਦੋਵੇਂ ਪਾਸੇ ਮਿਲਕ ਵੈਨ ਦੋਸਤੋ ਜਿਹੜੀ ਕਾਫੀ ਮੋਟੀ ਲੱਗੀ ਹੈ। ਸਾਂਭੀ ਨਹੀਂ ਵੀਰ ਦੇ ਕੋਲੋਂ ਦੋਸਤੋ ਗਈ, ਕਿਉਂਕਿ ਹਾਂਜੀ ਹਾਂਜੀ ਇੱਕ ਗਰਮੀ ਦਾ ਮੌਸਮ ਤੇ ਇੱਕ ਦੋਸਤੋ ਥੋੜੀ ਛਾਂ ਵੀ ਉੱਪਰ ਘੱਟ ਆ।
ਇੱਕ ਗਰਮੀ ਬੜੀ ਆ।
ਬਾਕੀ ਦੋਸਤੋ ਤੁਹਾਨੂੰ ਪਤਾ ਵੀਰ ਨੇ ਦੱਸਤਾ ਵੀ ਸਾਹਮਣੇ ਦੋਸਤੋ ਹਰੀ ਸਾਰੀ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਸ਼ੂ ਏਡਾ ਵੱਡਾ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। ਇਹ ਵੀ ਦੋਸਤੋ ਇੱਕ ਮੇਲਾ ਹੀ ਹੁੰਦਾ ਲੁੱਟਣ ਵਾਲਾ। ਤਗੜੇ ਹੋ ਕੇ ਦੋਸਤੋ ਲੁੱਟ ਲਓ ਮੇਲਾ, ਕਿਉਂਕਿ ਪੰਤਾਲੀ ਹਜ਼ਾਰ ਰੁਪਏ ਦੀ ਏਡੀ ਵੱਡੀ ਗਾਂ ਦੋਸਤੋ ਮਿਲਣੀ ਬੜੀ ਮੁਸ਼ਕਲ ਹੁੰਦੀ, ਬਾਹਰ ਬਾਜ਼ਾਰ ਬਹੁਤ ਤੇਜ਼ ਹੈ। ਇਸ ਤੋਂ ਅੱਗੇ ਵੀਰ ਇੱਕ ਮੱਝ ਹੈ ਜਿਹੜੀ ਆਪਣੇ ਕੋਲ, ਇਹਦੀ ਕੀ ਡਿਟੇਲ ਹੈ?
ਇਹ ਵੀਰ ਜੀ ਸੂਈ ਨੂੰ ਹੋ ਗਏ ਪੰਦਰਾਂ ਕੁ ਦਿਨ ਇਹਨੂੰ।
ਅੱਛਾ ਜੀ,
ਹਾਂਜੀ, ਮਗਰ ਕੱਟੀ ਜੋ।
ਠੀਕ ਹੈ ਜੀ। ਤੇ ਸੂਆ ਕਿੰਨਾ ਸੂਈ?
ਇਹਦੇ ਸੂਆ ਦੂਜਾ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ ਮੈਂ ਦਾ ਆਰਡਰ ਤੁਸੀਂ ਕਰੋ ਚੈੱਕ, ਬਾ ਕਮਾਲ ਮੈਂਨੇ ਆਰਡਰ ਤਿਆਰ ਕੀਤਾ ਤੇ ਜਿਹੜੀ ਇਹਦੀ ਕੱਦ ਕਾਠੀ ਆ ਉੱਚੀ ਲੰਬੀ ਸੋਹਣੀ ਸੁਨੱਖੀ ਪੂਰੀ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਵਾ, ਜ਼ਿਆਦਾ ਨਹੀਂ ਜੇ ਦੋਸਤੋ, ਮਾੜਾ ਜਿਹਾ ਨਾਰਮਲ ਜਿਹਾ। ਬਾਕੀ ਦੋਸਤੋ ਪੂਛ ਤੋਂ ਲੈ ਕੇ ਤੇ ਫੇਸ ਤੱਕ ਪੂਰੀ ਜੈਡ ਬਲੈਕ ਹੈ ਜੀ। ਤੇ ਇੱਕ ਵੀ ਦੋਸਤੋ ਵਾਲ ਨਹੀਂ ਕਿਤੇ ਚਿੱਟਾ ਹੈਗਾ। ਬੱਚਾ ਨਹੀਂ ਦਿੱਤੀ ਜੇ ਕੱਟੀ ਆ ਵਧੀਆ ਵੀ ਕੱਟੀ ਨੂੰ।
ਹਾਂਜੀ, ਕੱਟੀ ਆ ਜੀ ਮੈਂ। ਚੱਲ ਹੋਰ ਤਾਂ
ਲਓ ਦੋਸਤੋ, ਕੱਟੀ ਚੈੱਕ ਕਰ ਲਓ।
ਇਹ ਮਗਰ ਕੱਟੀ ਜੋ।
ਕੱਟੀ ਵੀ ਦੋਸਤੋ ਚਲੋ ਬਹੁਤ ਵਧੀਆ ਵਾ, ਰਾਜੀ ਆ ਪੂਰੀ ਕੱਟੀ ਵੀ। ਤੇ ਵੀਰ ਦੁੱਧ ਹੁਣ ਕਿੰਨਾ ਤਿਆਰ ਹੈ?
ਵੀਰ ਜੀ, ਦੁੱਧ ਹੁਣ ਜਿਹੜਾ ਏ ਆਪਾਂ ਜਿਹੜਾ ਚਵਾ ਦੇਣਾ, ਜਿਹੜਾ ਚੋ ਲੈਣਾ ਨੌ ਲੀਟਰ ਆ।
ਨੌ ਲੀਟਰ।
ਵਿਖਾਵਾ ਭਾਵੇਂ ਗਿਆਰਾਂ ਦਾ ਕਰਾਈ ਜਾਈਏ।
ਵਿਖਾਵਾ ਤਾਂ ਦੋਸਤੋ ਜੇ ਤੁਸੀਂ ਆਰਡਰ ਦੇ ਹਿਸਾਬ ਨਾਲ ਕਰੋਗੇ ਤੇ ਮੇਰੇ ਹਿਸਾਬ ਨਾਲ ਵਿਖਾਵਾ ਤੇ ਬਾਰਾਂ ਦਾ ਵੀ ਕਰਦੀ ਹੈ।
ਹਾਂਜੀ, ਜਿਹੜਾ ਲੀਟਰ ਨਾ ਮਿਲਣਾ। ਹਾਂਜੀ,
ਆ ਜੇ ਆਰਡਰ ਤੁਹਾਨੂੰ ਵਿਖਾਵਾਂ ਤੇ ਕਰੋ ਚੈੱਕ ਤੁਸੀਂ ਇਹਦਾ ਦੋਸਤੋ ਆਰਡਰ।
ਬਾਕੀ ਮੱਝ ਦੀ ਇਹਦੀ ਸਾਂਭ ਹੋਣ ਵਾਲੀ ਇਹਦੀ ਵੀ।
ਠੀਕ ਹੈ ਜੀ,
ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਹੀ ਕਰੂ ਝੋਟੀ ਇਹ, ਕੋਈ ਜ਼ਿਆਦਾ ਨਹੀਂ ਮੈਂ ਕਹਿੰਦਾ ਵੀ ਪੰਦਰਾਂ ਕਹਿ ਦਈਏ, ਚੌਦਾਂ ਕਹਿ ਦਈਏ।
ਠੀਕ ਹੈ ਜੀ। ਹਾਂਜੀ ਹਾਂਜੀ, ਕੱਢੀਏ ਬਾਹਰ ਵੀਰ ਜੀ ਨੂੰ।
ਹਾਂਜੀ,
ਥਣਾ ਥੁਣਾ ਦੋਸਤੋ ਇਹਦੀ ਕੁਆਲਿਟੀ ਕਰੋ ਚੈੱਕ, ਬਹੁਤ ਵਧੀਆ ਥਣ ਦੋਸਤੋ, ਚਾਰੇ ਥਣ ਵਿਰਲ ਤੇ ਲੱਗੇ, ਕੋਈ ਫੋਟ ਸ਼ਾਨ ਨਹੀਂ ਨਾਲ। ਦੋਸਤੋ ਆਰਡਰ ਜਿਹੜਾ ਤਿਆਰ ਕੀਤਾ ਮੈਂਨੇ ਪੂਰਾ ਨਿੱਘਰ ਤੇ ਠੋਸ ਪੂਰਾ। ਇਹਦੀ ਪਿੱਠ ਪੂਰੀ ਦੀ ਕਰ ਲਓ ਚੜਾਈ ਚੈੱਕ ਦੋਸਤੋ ਇੱਕ ਵਾਰੀ। ਲਓ ਦੋਸਤੋ ਕਰੋ ਚੈੱਕ ਥਣ ਥੁਣ ਦੀ ਕੁਆਲਿਟੀ ਵੀ। ਦੋਸਤੋ ਪੂਰੇ ਨਿਖੜਵੇਂ ਥਣ ਆ ਚਾਰੇ।
ਬਹੁਤ ਚਵਾਈ ਚੂਈ ਬਹੁਤ ਵਧੀਆ ਲੱਗੀ ਜੀ।
ਅੱਛਾ ਵੀਰ ਜੀ, ਕੋਈ ਭੂਰ ਛੱਟਾ ਕੋਈ ਥਣਾਂ ਦੀ ਬਾਤ ਕਰ?
ਹਾਂਜੀ, ਮੈਂ ਨਾ ਇਹ ਵੀਰ ਜੀ ਇਹ ਓਕੇ ਆ ਦੇ।
ਠੀਕ ਹੈ ਜੀ, ਕੀ
ਹਾਂਜੀ, ਬਾਕੀ ਆਪਦੀ ਵੀਰ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ। ਇਹਦਾ ਕੀ ਮੁੱਲ ਕਰਦੇ?
ਮੁੱਲ ਭਾਵੇਂ ਸੱਠ ਕਰੀਏ ਭਾਵੇਂ ਪੈਂਹਠ ਕਰੀਏ, ਇਹ ਦੋ ਘੱਟ ਸੱਠ ਦੀ ਦੇ ਦਾਂਗੇ ਆ ਨਾ।
ਦੋ ਘੱਟ ਅਠਵੰਜਾ ਹਜ਼ਾਰ।
ਹਾਂਜੀ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਤੋਂ ਕੋਈ ਮਾਨਤਾ ਹੋ ਸਕਦਾ?
ਕੋਈ ਨਹੀਂ ਕਰ ਦਾਂਗੇ ਹੋਰ ਹਜ਼ਾਰ ਖੰਡ, ਸਤਵੰਜਾ ਦੀ ਦੇ ਦਾਂਗੇ ਜੀ।
ਸਤਵੰਜਾ ਹਜ਼ਾਰ ਦੀ। ਠੀਕ ਹੈ ਜੀ,
ਇਹ ਇੱਕ ਸਿਰਫ ਗਾਹਕ ਬਣਾਉਣ ਵਾਲੀ ਕੰਮ ਕਰਨਾ ਹੈ ਤੇ।
ਠੀਕ ਹੈ ਜੀ।
ਹਾਂਜੀ,
ਸਤਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ ਮੱਝ ਦੀ। ਜੇ ਕੋਈ ਵੀਰ ਭਰਾ ਜਿਹੜਾ ਖਰੀਦਣਾ ਹੋਊਗਾ ਮੌਕੇ ਤੇ ਹਲਕਾ ਫੁਲਕਾ ਜਿਹੜਾ ਛੋਟ ਛੱਪਾ ਜ਼ਰੂਰ ਹੋਊਗਾ। ਬਾਕੀ ਦੋਸਤੋ ਨੌ ਕਿਲੋ ਦੁੱਧ ਤਿਆਰ ਆ। ਮੈਂ ਥੱਲੇ ਮੌਕੇ ਦਾ ਥੋੜ੍ਹੀ ਜਿਹੀ ਸੇਵਾ ਨੂੰ ਕਮੀ ਹੈ ਵੀਰ ਦੀ। ਦੁੱਧ ਦੋਸਤੋ ਮੈਂ ਨੇ ਬਾਰਾਂ ਤੇਰਾਂ ਕਿਲੋ ਬੜੇ ਮਜ਼ੇ ਨਾਲ ਚਵਾ ਦੇਣਾ। ਜਿਹੜਾ ਬੱਚਾ ਨੇ ਕੱਟੀ ਦਿੱਤੀ ਜੀ। ਕੱਦ ਕਾਠ ਦੋਸਤੋ ਮੈਂ ਤਾਂ ਸੋਹਣਾ ਵਾ, ਬਰੀਕ ਚਮੜੀ, ਸਿੰਗਲ ਹੱਡੀ। ਦੋਸਤੋ ਨਿਸ਼ਾਨੀਆਂ ਸਾਰੀਆਂ ਹੀ ਮੋਹਰਾਂ ਵਾਲੀਆਂ ਕਵਰ ਕਰਦੀ ਹੈ ਪੂਰੀ ਦੋਸਤੋ, ਜੈਡ ਬਲੈਕ ਹੈ।
ਫਿਰ ਸੀਲ ਸਲਾਗਿਆ ਹੈ ਚਾਰੀ।
ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਮੈਂ ਤੁਹਾਨੂੰ ਥਣਾਂ ਦੀ ਕੁਆਲਿਟੀ ਨੇੜੇ ਤੋਂ ਵਿਖਾ ਦਿੰਦਾ। ਲਓ ਜੀ ਦੋਸਤੋ ਕਰ ਲਓ ਚੈੱਕ। ਲਓ ਦੋਸਤੋ ਕਰ ਲਓ, ਡਰਦੀ ਆ ਥੋੜ੍ਹੀ ਜਿਹੀ ਸਾਡੇ ਤੋਂ। ਸਤਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਮੌਕੇ ਦਾ ਰੇਟ ਰੱਖਿਆ ਵਾ। ਬਾਕੀ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਇੱਕ ਗਾਂ ਵਾ ਦੋਸਤੋ ਵੀਰ ਦੇ ਕੋਲ ਤੇ ਇੱਕ ਮੱਝ ਆ, ਦੋਵੇਂ ਪਸ਼ੂ ਸੱਜਰ ਸੂਏ ਆ। ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ, ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਵੀ ਚਲਾ ਦੂੰਗਾ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।